ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋਸ਼ਲ ਟੀਵੀ ਪੰਜਾਬੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਨਵੇਂ ਸਾਲ ਤੇ ਮਹਿਲਾਵਾਂ ਦੇ ਲਈ ਵੱਡਾ ਤੋਹਫਾ ਆ ਗਿਆ ਜੀ। ਹੁਣ ਇਸ ਸਕੀਮ ਦੇ ਵਿੱਚ ਤੁਹਾਨੂੰ ਇੰਨੇ ਪੈਸੇ ਮਿਲਣਗੇ, ਸਾਰੀਆਂ ਔਰਤਾਂ ਕਰ ਦਿੱਤੀਆਂ ਨੇ ਖੁਸ਼। ਅੱਜ ਹੀ ਫਾਰਮ ਜਿਹੜਾ ਭਰ ਦਵੋ। ਸੋ ਪੂਰੀ ਅਪਡੇਟ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਹੜੀ ਉਹ ਸਕੀਮ ਆ ਜਿਹਦੇ ਵਿੱਚ ਪੈਸੇ ਮਿਲਣ ਵਾਲੇ ਨੇ ਤੇ ਕਿੰਨੇ ਪੈਸੇ ਮਿਲਣ ਵਾਲੇ ਨੇ, ਕਿੰਨਾ ਵਾਧਾ ਕੀਤਾ ਗਿਆ, ਕਿਹੜੀ ਸਕੀਮ ਦੇ ਵਿੱਚ ਵਾਧਾ ਕੀਤਾ ਗਿਆ। ਤਾਂ ਪੂਰੀ ਜਾਣਕਾਰੀ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਤਾਂ ਤੁਸੀਂ ਮੇਨ ਅਪਡੇਟ ਸਕਰੀਨ ਉੱਪਰ ਦੇਖ ਸਕਦੇ ਹੋ, ਸਰਕਾਰ ਨੇ ਸੁਕੰਨਿਆ ਸਮਰਿੱਧੀ ਯੋਜਨਾ ਦੇ ਨਿਵੇਸ਼ਕਾਂ ਨੂੰ ਦਿੱਤਾ ਨਵੇਂ ਸਾਲ ਦਾ ਤੋਹਫਾ, ਵਿਆਜ ਦਰਾਂ 'ਚ ਵਾਧੇ ਦਾ ਕੀਤਾ ਐਲਾਨ। ਸੋ ਤੁਸੀਂ ਜਿਹੜੀ ਪੂਰੀ ਅਪਡੇਟ ਆ ਤੁਸੀਂ ਦੇਖ ਸਕਦੇ ਹੋ ਇੱਥੇ, ਸੁਕੰਨਿਆ ਸਮਰਿੱਧੀ ਯੋਜਨਾ 'ਚ ਨਿਵੇਸ਼ ਕਰਨ ਵਾਲੇ ਨਿਵੇਸ਼ਕਾਂ ਨੂੰ ਸਰਕਾਰ ਨੇ ਨਵੇਂ ਸਾਲ ਤੇ ਵੱਡਾ ਤੋਹਫਾ ਦਿੱਤਾ ਹੈ। ਵਿੱਤੀ ਸਾਲ ਦੋ ਹਜ਼ਾਰ ਤੇਈ ਦੋ ਹਜ਼ਾਰ ਚੌਵੀ ਦੀ ਚੌਥੀ ਤਿਮਾਹੀ ਲਈ ਯੋਜਨਾ ਦੀਆਂ ਵਿਆਜ ਦਰਾਂ ਅੱਠ ਫੀਸਦੀ ਤੋਂ ਵਧਾ ਕੇ ਅੱਠ ਪੁਆਇੰਟ ਦੋ ਫੀਸਦੀ ਕਰ ਦਿੱਤੀਆਂ ਗਈਆਂ ਹਨ। ਇਸ ਤੋਂ ਇਲਾਵਾ ਤਿੰਨ ਸਾਲ ਦੀ ਮਿਆਦ ਵਾਲੀ ਜਮ੍ਹਾਂ ਤੇ ਵਿਆਜ ਸੱਤ ਫੀਸਦੀ ਤੋਂ ਵਧਾ ਕੇ ਸੱਤ ਪੁਆਇੰਟ ਇੱਕ ਫੀਸਦੀ ਕਰ ਦਿੱਤਾ ਗਿਆ। ਪਰ ਹੋਰ ਛੋਟੀਆਂ ਬਚਤ ਸਕੀਮਾਂ ਦੀਆਂ ਵਿਆਜ ਦਰਾਂ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ। ਖਾਸ ਕਰਕੇ ਪਬਲਿਕ ਪ੍ਰੋਵੀਡੈਂਟ ਫੰਡ ਯਾਨੀ ਪੀਪੀਐਫ ਦੇ ਨਿਵੇਸ਼ਕ ਇੱਕ ਵਾਰ ਫਿਰ ਨਿਰਾਸ਼ ਹਨ। ਦੂਜੀ ਵਾਰ ਸਮਰਿੱਧੀ ਯੋਜਨਾ ਦੇ ਵਿਆਜ ਦਰ ਦੇ ਵਿੱਚ ਵਾਧਾ ਹੋਇਆ ਤਾਂ ਵਿੱਤ ਮੰਤਰਾਲੇ ਦੇ ਆਰਥਿਕ ਮਾਮਲਿਆਂ ਦੇ ਵਿਭਾਗ ਨੇ ਜਨਵਰੀ ਤੋਂ ਮਾਰਚ ਤੱਕ ਦੋ ਹਜ਼ਾਰ ਤੇਈ ਤੇ ਚੌਵੀ ਦੀ ਚੌਥੀ ਛਮਾਹੀ ਦੀਆਂ ਛੋਟੀਆਂ ਬਚਤ ਸਕੀਮਾਂ ਦੀਆਂ ਵਿਆਜ ਦਰਾਂ ਦੀ ਸਮੀਖਿਆ ਕੀਤੀ ਅਤੇ ਐਲਾਨ ਕੀਤਾ ਕਿ ਛੋਟੀਆਂ ਬਚਤ ਯੋਜਨਾਵਾਂ ਵਿੱਚ ਸਿਰਫ ਸੁਕੰਨਿਆ ਸਮਰਿੱਧੀ ਯੋਜਨਾ ਦੀਆਂ ਵਿਆਜ ਦਰਾਂ ਵਿੱਚ ਬਦਲਾਅ ਕੀਤਾ ਗਿਆ। ਮੋਦੀ ਸਰਕਾਰ ਦੀ ਖਾਸ ਕਰ ਬੇਟੀਆਂ ਲਈ ਚਲਾਈ ਜਾ ਰਹੀ ਯੋਜਨਾ ਦੀ ਵਿਆਜ ਦਰ ਅੱਠ ਫੀਸਦੀ ਤੋਂ ਵਧਾ ਕੇ ਅੱਠ ਪੁਆਇੰਟ ਦੋ ਫੀਸਦੀ ਕਰ ਦਿੱਤੀ ਗਈ ਆ। ਇਸ ਤੋਂ ਪਹਿਲਾਂ ਵਿੱਤੀ ਸਾਲ ਵਿੱਚ ਪਹਿਲੀ ਤਿਮਾਹੀ ਲਈ ਸੁਕੰਨਿਆ ਸਮਰਿੱਧੀ ਯੋਜਨਾ ਦੀਆਂ ਵਿਆਜ ਦਰਾਂ 'ਚ ਸੱਤ ਪੁਆਇੰਟ ਛੇ ਫੀਸਦੀ ਤੋਂ ਵਧਾ ਕੇ ਅੱਠ ਫੀਸਦੀ ਕਰ ਦਿੱਤੀਆਂ ਗਈਆਂ ਸਨ। ਯਾਨੀ ਕਿ ਮੌਜੂਦਾ ਵਿੱਤੀ ਸਾਲ 'ਚ ਸਰਕਾਰ ਨੇ ਇਸ ਯੋਜਨਾ ਲਈ ਵਿਆਜ ਦਰ ਨੂੰ ਜ਼ੀਰੋ ਪੁਆਇੰਟ ਛੇ ਫੀਸਦੀ ਵਾਧਾ ਕੀਤਾ ਹੈ। ਸੋ ਅੱਗੇ ਇਹਨਾਂ ਸਕੀਮਾਂ ਵਿੱਚ ਵਿਆਜ ਦਰਾਂ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ ਗਿਆ। ਵਿੱਤ ਮੰਤਰਾਲੇ ਦੇ ਸਰਕੂਲਰ ਮੁਤਾਬਿਕ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੋਂ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਤੱਕ ਬਚਤ ਜਮ੍ਹਾਂ ਤੇ ਚਾਰ ਫੀਸਦੀ ਵਿਆਜ ਮਿਲੇਗਾ। ਇੱਕ ਸਾਲ ਦੀ ਜਮ੍ਹਾਂ ਰਾਸ਼ੀ ਤੇ ਛੇ ਪੁਆਇੰਟ ਨੌ ਫੀਸਦੀ ਵਿਆਜ, ਦੋ ਸਾਲ ਦੀ ਜਮ੍ਹਾਂ ਰਾਸ਼ੀ ਤੇ ਸੱਤ ਫੀਸਦੀ ਅਤੇ ਪੰਜ ਸਾਲ ਦੀ ਜਮ੍ਹਾਂ ਰਾਸ਼ੀ ਤੇ ਸੱਤ ਪੁਆਇੰਟ ਪੰਜ ਫੀਸਦੀ ਵਿਆਜ ਮਿਲੇਗਾ। ਪੰਜ ਸਾਲ ਦੀ ਆਵਰਤੀ ਜਮ੍ਹਾਂ ਰਾਸ਼ੀ ਤੇ ਛੇ ਪੁਆਇੰਟ ਪੰਜ ਫੀਸਦੀ ਵਿਆਜ ਬਰਕਰਾਰ ਰੱਖਿਆ ਗਿਆ। ਨੈਸ਼ਨਲ ਸੇਵਿੰਗ ਸਰਟੀਫਿਕੇਟ ਤੇ ਵਿਆਜ ਦਰ ਨੂੰ ਸੱਤ ਪੁਆਇੰਟ ਸੱਤ ਫੀਸਦੀ ਤੇ ਬਰਕਰਾਰ ਰੱਖੀ ਗਈ ਹੈ। ਕਿਸਾਨ ਵਿਕਾਸ ਪੱਤਰ ਵਿੱਚ ਨਿਵੇਸ਼ ਕਰਨ ਵਾਲੇ ਨੂੰ ਸੱਤ ਪੁਆਇੰਟ ਪੰਜ ਪ੍ਰਤੀਸ਼ਤ ਵਿਆਜ ਮਿਲੇਗਾ ਤੇ ਇੱਕ ਸੌ ਪੰਦਰਾਂ ਮਹੀਨਿਆਂ ਵਿੱਚ ਪਰਿਪੱਕ ਹੋ ਜਾਵੇਗਾ। ਸੀਨੀਅਰ ਸਿਟੀਜ਼ਨ ਸੇਵਿੰਗ ਸਕੀਮ ਤੇ ਇਸ ਤਿਮਾਹੀ ਨੂੰ ਅੱਠ ਪੁਆਇੰਟ ਦੋ ਫੀਸਦੀ ਵਿਆਜ ਮਿਲੇਗਾ। ਤੁਹਾਨੂੰ ਪੋਸਟ ਆਫਿਸ ਮਹੀਨਾਵਾਰ ਆਮਦਨ ਖਾਤਾ ਯੋਜਨਾ ਵਿੱਚ ਨਿਵੇਸ਼ ਤੇ ਸੱਤ ਪੁਆਇੰਟ ਚਾਰ ਪ੍ਰਤੀਸ਼ਤ ਜਿਹੜਾ ਵਿਆਜ ਮਿਲੇਗਾ। ਪੀਪੀਐਫ ਨਿਵੇਸ਼ਕਾਂ ਲਈ ਨਿਰਾਸ਼ਾ, ਪਬਲਿਕ ਪ੍ਰੋਵੀਡੈਂਟ ਫੰਡ ਦੀਆਂ ਵਿਆਜ ਦਰਾਂ ਵਿੱਚ ਕੋਈ ਵੀ ਵਾਧਾ ਨਹੀਂ ਕੀਤਾ ਗਿਆ ਤੇ ਇਸ ਵਿੱਚ ਨਿਵੇਸ਼ ਕਰਨ ਵਾਲੇ ਨਿਵੇਸ਼ਕਾਂ ਨੂੰ ਸਿਰਫ ਸੱਤ ਪੁਆਇੰਟ ਇੱਕ ਫੀਸਦੀ ਵਿਆਜ ਮਿਲੇਗਾ। ਅਪ੍ਰੈਲ ਦੋ ਹਜ਼ਾਰ ਵੀਹ ਤੋਂ ਪੀਪੀਐਫ ਦੀਆਂ ਵਿਆਜ ਦਰਾਂ 'ਚ ਕੋਈ ਵੀ ਬਦਲਾਅ ਨਹੀਂ ਹੋਇਆ ਸੀ। ਸੋ ਇਸ ਦੀ ਵੱਡੀ ਅਪਡੇਟ, ਵੱਡੀ ਜਾਣਕਾਰੀ। ਮਿਲਦੇ ਹਾਂ ਹੋਰ ਜਾਣਕਾਰੀ ਦੇ ਨਾਲ, ਬਣੇ ਰਹੋ ਸਾਡੇ ਨਾਲ। ਧੰਨਵਾਦ।